ਹੁਣ ਮੁਕਾਬਲਾ ਸਿਰੇ ਦਾ ਹੈ ਮੇਰੇ ਵੀਰੋ, ਹੁਣ ਮੁਕਾਬਲਾ ਸਿਰੇ ਦਾ। ਬਾਗੀ ਕਹਿੰਦਾ ਪਿਆਰ ਦੇ ਨਾਲ।
ਘਰੋਂ ਘਰੀ ਬਾੜ ਤੇ ਸੁੱਚਾ ਤੇ ਮਲਸੀ।
ਟੱਕਰ, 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 ਟੱਕਰ।
ਇਹ ਜੱਫਾ, ਪਰ ਇੱਧਰ ਕਹਿੰਦੇ ਬਾਹੂ ਅਕਬਰਪੁਰੀਆ।
ਜੋ ਸੰਦੀਪ ਲੱਖੇ ਨੇ ਬਣਾਈ, ਹਰ ਇੱਕ ਤੋਂ ਨਹੀਂ ਬਣਨੀ। ਐਨ ਕਹਿੰਦੇ ਵੱਡੇ ਸਟਾਰ ਸਾਡੀ ਖੇਡ ਕਬੱਡੀ ਦੇ। ਹੁਣ ਮੁਕਾਬਲਾ ਸਿਰੇ ਦਾ ਹੈ ਮੇਰੇ ਵੀਰੋ, ਹੁਣ ਮੁਕਾਬਲਾ ਸਿਰੇ ਦਾ। ਬਾਗੀ ਕਹਿੰਦਾ ਪਿਆਰ ਦੇ ਨਾਲ, ਬਾਗੀ ਕਹਿੰਦਾ ਪਿਆਰ ਦੇ ਨਾਲ। ਨੰਬਰ ਇਸ ਵੇਲੇ ਬਾਗੀ ਦਾ, ਬਾਗੀ ਦਾ। ਅਗਲੀ ਰੇਡ ਜੱਸੇ ਦੀ, ਕਾਲਿਆ ਕਰ ਦੇ ਗੱਲ।
ਐਨ ਸਿਰੇ ਦੀ ਬਾਜੀ।
ਹਰਜੀਤ ਜੀ ਵੀ ਨਿਊ ਵੈਸਟ ਵਾਲੇ, ਉਹਨਾਂ ਵੱਲੋਂ ਵੀ 100 ਡਾਲਰ ਆ ਜੱਫੇ ਤੇ ਆ ਗਿਆ ਹੈ। ਹਰਮਨ ਕਾਲੜਾ ਤੇ ਹੈਰੀ ਮੰਡੇਰ ਰੁੜਕੀ ਪਿੰਡ ਵਾਲਾ ਹੈ।
ਕਿ ਲਾਲਾ ਲਾਲਾ ਹੋ ਗਈ, ਖੜਾ ਗਿਆ ਹਲਸੀ, ਘਰੋਂ ਘਰੀ ਬਾੜ ਤੇ ਸੁੱਚਾ ਤੇ ਮਲਸੀ।
ਟੱਕਰ, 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 ਟੱਕਰ।
ਬੱਲੇ, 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 ਬੱਲੇ।
ਟੱਕਰ, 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 ਸਿਰੇ ਦੀ, ਸਿਰੇ ਦੀ, ਸਿਰੇ ਦੀ। ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂ।
ਜ਼ਿੰਦਗੀ ਦੀ ਕੋਈ ਵੱਡੀ ਪ੍ਰਾਪਤੀ ਦੱਸ। ਉਹ ਕਹਿੰਦਾ ਇੱਕ ਸਾਲ ਕਾਰੀ ਸਾਰੀ ਦੇ ਕਾਕੇ ਨੂੰ ਇੱਕੋ ਜੱਫਾ ਲੱਗਿਆ ਟੋਰਾਂਟੋ ਦੇ ਸੀਜ਼ਨ ਦੇ ਦੌਰਾਨ, ਉਹ ਰੁੜਕੀ ਵਾਲੇ ਸੋਹਣ ਦਾ ਜੱਫਾ, ਪਰ ਇੱਧਰ ਕਹਿੰਦੇ ਬਾਹੂ ਅਕਬਰਪੁਰੀਆ।
ਆ ਬੱਲੇ ਸੋਹਣਿਆ, ਇਹ ਹਿੱਕ ਦੇ ਜ਼ੋਰ ਨਾਲ ਡੱਕ ਪਾਊਗਾ ਮੈਨੂੰ ਲੱਗਦਾ। ਏ ਬੱਲੇ, ਆ ਬੱਲੇ, ਆ ਬੱਲੇ, ਇਹ ਆ ਲਓ ਜੀ।
ਪਰ ਪੁਆਇੰਟ ਕਹਿੰਦੇ ਪਰਮਜੀਤਪੁਰ ਵਾਲਾ ਬਾਗੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।